ਖਬਰਾਂ ਨਸ਼ਰ ਹੋ ਰਹੀਆਂ, ਕਈ ਰੂਟ ਜਿਹੜੇ ਨੇ ਕਿ Himachal ਜਾਣ ਵਾਲੇ ਬੱਸਾਂ ਦੇ ਉਹ ਬੰਦ ਕੀਤੇ ਗਏ ਨੇ। ਇਸ ਵਕਤ ਮੈਂ ਜਲੰਧਰ ਦੇ ਬੱਸ ਸਟੈਂਡ ਤੇ ਖੜਾ ਹੋਇਆ। ਤੁਸੀਂ ਇਸ ਵਕਤ ਵੇਖ ਸਕਦੇ ਹੋ HRTC HP ਦੀ ਜਿਹੜੀ ਬੱਸ ਖੜੀ ਹੋਈ ਹੈ Himachal ਰੋਡਵੇਜ਼ ਦੀ, ਤੇ ਨਾਲ ਹੀ ਦੂਸਰੇ ਪਾਸੇ ਵੀ Himachal ਦੀਆਂ ਜਿਹੜੀਆਂ ਬੱਸਾਂ ਜਾ ਰਹੀਆਂ ਨੇ। ਹਾਲਾਂਕਿ ਕੁਝ ਕੁ ਜਗ੍ਹਾ ਦੇ ਉੱਤੇ ਜ਼ਰੂਰ ਜਿਹੜਾ ਹੈ ਕਿ ਉਹ ਸਵਾਰੀਆਂ ਘੱਟ ਨੇ ਆਮ ਦਿਨਾਂ ਨਾਲੋਂ, ਜਿਹੜਾ ਹੈ ਕਿ ਲੋਕਾਂ ਦੇ ਵਿੱਚ ਕੁਝ ਕੁ ਪੈਨਿਕ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਖਬਰਾਂ ਜਿਸ ਤਰੀਕੇ ਦੇ ਨਾਲ ਨਸ਼ਰ ਹੋ ਰਹੀਆਂ। ਪਰ ਜਲੰਧਰ ਦੇ ਵਿੱਚ ਜਿਹੜੀਆਂ ਬੱਸਾਂ ਖੜੀਆਂ ਹੋਈਆਂ ਨੇ, ਇਹ ਜਿਹੜੀਆਂ ਆਮ ਤੌਰ ਤੇ ਤੇ ਰੋਜ਼ਾਨਾ ਦਿਨਾਂ ਵਾਂਗ ਹੀ ਜਿਹੜੀਆਂ ਨੇ ਕਿ ਚਲਦੀਆਂ ਪਈਆਂ, ਪਰ ਸਵਾਰੀਆਂ ਦੇਖਣ ਨੂੰ ਜਿਹੜਾ ਜ਼ਰੂਰ ਇੱਥੇ ਘੱਟ ਮਿਲਦੀਆਂ ਪਈਆਂ। ਇਸ ਵਕਤ ਜਿਹੜੇ ਨੇ ਕਿ ਇੱਥੇ Himachal ਰੋਡਵੇਜ਼ ਦੇ ਜਿਹੜੇ ਉਹ ਡਰਾਈਵਰ ਸਾਹਿਬਾਨ ਵੀ ਇੱਥੇ ਬੱਸਾਂ ਨੂੰ ਚਲਾਉਣ ਵਾਲੇ ਤੇ ਨਾਲ ਹੀ ਕੰਡਕਟਰ ਜਿਹੜਾ ਸਟਾਫ ਵੀ ਹੈ, ਉਹ ਵੀ ਇਸ ਵਕਤ ਜਿਹੜਾ ਕਿ ਇੱਥੇ ਜ਼ਰੂਰ ਮੌਜੂਦ ਹੈ। ਇਸ ਵਕਤ ਮੈਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। आप Himachal से आ रहे हैं और Himachal से गए भी हैं, रास्ते में किसी चीज़ की कोई दिक्कत परेशानी या जो चीज़ें चल रही हैं?
बिल्कुल सर, बिल्कुल स्मूथली चली हुई है, ऐसी कोई दिक्कत परेशानी नहीं आई।
तो जो खबरें आ रही हैं, जिस तरीके से कुछ रूट भी बंद कर रखे हुए हैं, उनसे रिलेटेड भी कुछ है?
Himachal के सारे रूट चले हुए हैं सर।
अच्छा, Himachal के सारे रूट चले हुए हैं।
जी।
तो आपकी बस को किसी ने रोका हो, पथराव की जैसे कोई खबर भी आई है खरड़ से?
आज किसी ने सर कोई पथराव नहीं किया।
कल हुआ था या उससे पहले हुआ था?
तो कल तो हुआ है इंसिडेंट खरड़ में बता रहे हैं, लेकिन आज कुछ नहीं हुआ ना किसी ने रोका है।
अच्छा, सवारियां कितनी आ रही? लोगों में पैनिक का माहौल है या इजीली लोग ट्रैवल कर रहे हैं?
सवारियां थोड़ी आज कम है। पूछ रहे हैं लोग कि बसें बंद है या नहीं, तो हम बता रहे हैं नहीं, बसें सारी चली हुई हैं हमारी।
लोगों को अपील क्या करना चाहेंगे, क्योंकि एक तरीके से जैसे वो टकराव की स्थिति बनाने की कोशिश की जा रही है, जो स्थिति है भी है?
वो तो सर थोड़ा बहुत है ही है लोगों में। हाँ जी।
ਇਸ ਵਕਤ ਇੱਥੇ ਮੇਰੇ ਨਾਲ ਦੂਸਰੇ ਭਾਈ ਸਾਹਿਬ ਵੀ ਖੜੇ ਨੇ। ਤੁਸੀਂ ਜਾਣ ਵਾਲੇ ਯਾਤਰੀ ਹੋ ਜਾਂ ਤੁਸੀਂ ਉਹਦਾ ਖੜੇ ਹੋਏ ਹੋ?
ਨਹੀਂ, ਜਾਣ ਵਾਲੀ ਗੱਲ।
ਕਿਹੜੀ ਜਗ੍ਹਾ ਤੇ ਜਾਣਾ ਤੁਸੀਂ?
ਕਪੂਰਥਲੇ ਤੇ।
ਕਪੂਰਥਲੇ ਤੇ ਬੱਸਾਂ ਵਗੈਰਾ ਇੱਥੇ ਆਰਾਮ ਨਾਲ ਈਜ਼ੀਲੀ ਮਿਲਦੀਆਂ ਪਈਆਂ ਨੇ? ਕਿਤੇ ਆਉਣ ਜਾਣ ਦੀ ਕੋਈ ਇੱਥੇ ਤੁਸੀਂ ਆਏ ਹੋ, Himachal ਵਾਲੇ ਪਾਸੇ ਆਏ ਹੋ?
ਨਹੀਂ, ਮਿਲਦੀਆਂ ਗਿਆ, ਵਧੀਆ ਮਿਲਦੀਆਂ।
ਠੀਕ ਠਾਕ ਹੈ ਨਾ?
ਠੀਕ।
ਹਾਲਾਂਕਿ Himachal ਦੇ ਨਾਲ ਨਾਲ ਦੂਸਰੇ ਰੂਟ ਤੇ ਵੀ ਲੋਕ ਇੱਥੇ ਜ਼ਰੂਰ ਇੱਥੇ ਖੜੇ ਹੋਏ ਨੇ, ਪਰ ਜਿਹੜੀ ਇਹ ਤਸਵੀਰ ਹੈ, ਇਸ ਵਕਤ ਇੱਥੇ ਡਰਾਈਵਰ ਸਾਹਿਬਾਨ ਵੀ ਮੌਜੂਦ ਨੇ। ਬੱਸਾਂ ਦਾ ਜਿਹੜੇ ਰੂਟ ਨੇ, ਉਹ ਕਿਸ ਤਰੀਕੇ ਦੇ ਨਾਲ ਸਾਰੇ ਆਪਰੇਟ ਹੁੰਦੇ ਪਏ ਨੇ easily?
Sir, Himachal roadways के तो पूरे ऑपरेट हो रहे हैं। बाकी का पता नहीं सर।
कुछ रूट जो बंद करने की बात की गई है, 10 रूट बंद है होशियारपुर के लिए आने जाने के लिए, उसके साथ रिलेटेड?
सर, देखो, हम अभी हमीरपुर से आए हैं सुबह। हमारे बाद अगर बाद में कोई मिस किए होंगे तो पता नहीं, क्यों हम तो सुबह के चले हैं, हमारे को तो बस इसी का नॉलेज नहीं होता कि बाद में कौन कौन से बंद है।
अमूमन दिनों में कितनी सवारी रहती है और आज का कितना फर्क है? भाई साहब बता रहे हैं कुछ सवारियां कम हुई है।
सवारी कम हुई है पहले से हमारे पास, क्योंकि लोग ये सोच रहे हैं कि बंद है, इस कारण डर के मारे नहीं जा रहे।
ਠੀਕ ਹੈ, ਤੁਸੀਂ ਆਪ ਦੇਖ ਸਕਦੇ ਹੋ ਇਹ ਡਰਾਈਵਰ ਸਾਹਿਬਾਨ ਨੇ, ਕਿਉਂਕਿ ਇਹਨਾਂ ਤੋਂ ਜਿਹੜੀ ਕਲੈਰਿਟੀ ਖਾਸ ਤੌਰ ਤੇ ਜਿਹੜੀ ਸਾਫ਼ ਜਿਹੜੀ ਤਸਵੀਰ ਹੈ, ਉਹ ਕੋਈ ਦੱਸ ਨਹੀਂ ਸਕਦਾ। ਪਰ ਜਲੰਧਰ ਦੀ ਤੁਹਾਨੂੰ ਜੇ ਮੈਂ ਤਸਵੀਰ ਦਿਖਾਵਾਂ, ਬੱਸਾਂ ਇੱਥੇ ਖੜੀਆਂ ਹੋਈਆਂ ਨੇ, ਆਮ ਤਰੀਕੇ ਦੇ ਦਿਨਾਂ ਦੇ ਵਾਂਗ ਹੀ ਜਿਹੜੀਆਂ ਨੇ ਕਿ ਉਹ ਜਾ ਰਹੀਆਂ ਨੇ, ਤੇ ਖਾਸ ਤੌਰ ਤੇ ਸਵਾਰੀਆਂ ਦਾ ਕਿਤੇ ਨਾ ਕਿਤੇ ਜ਼ਰੂਰ ਇਸ ਵਕਤ ਜਿਹੜਾ ਕਿ ਇਹਨਾਂ ਨੂੰ ਇੱਥੇ ਰੁਝਾਨ ਜਿਹੜਾ ਖਾਸ ਤੌਰ ਤੇ Himachal ਵਾਲੇ ਪਾਸੇ ਜਾਣ ਨੂੰ ਉਹ ਘੱਟ ਦਿਖਾਈ ਦੇ ਰਿਹਾ। ਇਹ Himachal ਦੀ ਤੁਸੀਂ ਬੱਸ ਦੇਖ ਸਕਦੇ ਹੋ ਕਿ ਜਿਹੜੀ ਅੱਗੇ ਹਮੀਰਪੁਰ ਵੱਲ ਜਾਣੀ ਹੈ। ਮੈਂ ਕੈਮਰਾ ਪਰਸਨ ਜਗਰੂਪ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਸਾਰਾ ਅੰਦਰੋਂ ਵੀ ਉਹ ਵਿਜ਼ੂਅਲ ਦਿਖਾਣ। ਇਸ ਵਕਤ ਦੇਖ ਸਕਦੇ ਹੋ ਕਿ ਪੂਰੀ ਬੱਸ ਖਾਲੀ ਹੈ, ਸਵਾਰੀਆਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਆਪਣੇ ਜਿਹੜੇ ਤੈਅ ਸਮੇਂ ਦੇ ਵਾਂਗ ਹੀ ਰੋਜ਼ ਜਿਹੜੀਆਂ ਨੇ ਕਿ ਉਹ ਇੱਥੋਂ ਬੱਸ ਜਿਹੜੀ ਨਿਕਲੇਗੀ। ਇੱਕ ਸਵਾਰੀ ਜ਼ਰੂਰ ਇਸ ਵਕਤ ਬੈਠੀ, ਪਰ ਬਾਕੀ ਪੂਰੀ ਬੱਸ ਜਿਹੜੀ ਹੈ ਕਿ ਉਹ ਖਾਲੀ ਹੈ। ਹੋਰ ਵੀ ਤੁਹਾਨੂੰ ਅੱਗੇ ਤਸਵੀਰਾਂ ਦਿਖਾਵਾਂਗੇ ਜ਼ਰੂਰ ਕਿ ਬਾਕੀ ਜਿਹੜੀਆਂ ਪ੍ਰਾਈਵੇਟ ਬੱਸਿਸ ਨੇ, ਜਿਹੜੀਆਂ ਹੁਸ਼ਿਆਰਪੁਰ ਦੇ ਰੂਟ ਵੱਲ ਜਾਣ ਵਾਲੀਆਂ, ਉਹ ਆਮ ਦਿਨਾਂ ਵਾਂਗ ਹੀ ਚੱਲਦੀਆਂ ਪਈਆਂ ਨੇ। ਕਿਸੇ ਵੀ ਤਰੀਕੇ ਦੇ ਨਾਲ ਕੋਈ ਪੈਨਿਕ ਦੀ ਸਥਿਤੀ ਨਹੀਂ ਹੈ। ਲੋਕਾਂ ਨੂੰ ਅਪੀਲ ਕਰਾਂਗੇ ਜ਼ਰੂਰ ਜਿਹੜਾ ਹੈ ਕਿ ਉਹ ਜੇ ਜਾਣਾ ਚਾਹੁੰਦੇ ਨੇ ਹੁਸ਼ਿਆਰਪੁਰ ਵਾਲੇ ਪਾਸੇ ਜਾਂ ਅੱਗੇ ਕਿਸੇ ਹੋਰ ਜਿਹੜੇ ਡੈਸਟੀਨੇਸ਼ਨ ਤੇ ਉਹਨਾਂ ਨੇ Himachal ਵਾਲੇ ਪਾਸੇ ਜਾਣਾ, ਤੇ ਇੱਥੇ ਬੱਸਾਂ ਜਿਹੜੀਆਂ ਨੇ ਕਿ ਉਹ ਚੱਲਦੀਆਂ ਪਈਆਂ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC news, Jalandhar.